ਦੇਖੋ, ਪਾਣੀ ਅਸਮਾਨ ਤੋਂ ਗਿਰੇ ਨਾ, ਮੀਂਹ ਹੁੰਦਾ ਹੈ। ਜੇ ਅਸਮਾਨ ਵੱਲ ਉੱਡ ਕੇ ਜਾਏ ਤੇ ਭਾਫ ਹੁੰਦਾ ਹੈ। ਜੇ ਉਹੀ ਪਾਣੀ ਜੰਮ ਕੇ ਡਿੱਗੇ ਤਾਂ ਗੜੇ ਬਣ ਜਾਂਦਾ ਹੈ। ਜੇ ਡਿੱਗ ਕੇ ਜੰਮ ਜਾਏ ਤੇ ਉਹ ਪਾਣੀ ਬਰਫ਼ ਬਣ ਜਾਂਦਾ ਹੈ। ਤੇ ਜੇ ਉਹ ਪਾਣੀ ਫੁੱਲਾਂ ਤੇ ਪੈ ਜਾਵੇ ਤੇ ਤਰੇਲ ਬਣ ਜਾਂਦਾ ਹੈ। ਜੇ ਉਹੀ ਪਾਣੀ ਜਮ੍ਹਾਂ ਹੋ ਜੇ ਤੇ ਝੀਲ ਬਣ ਜਾਂਦਾ ਹੈ। ਤੇ ਜੇ ਉਹੀ ਪਾਣੀ ਵਹਿਣ ਲੱਗ ਪਏ, ਤੁਰਨ ਲੱਗ ਪਏ ਤੇ ਨਦੀ ਬਣ ਜਾਂਦਾ ਹੈ। ਤੇ ਜੇ ਉਹੀ ਪਾਣੀ ਕਿਨਾਰਿਆਂ ਤੇ ਖਲੋ ਜੇ ਤੇ ਜੀਵਨ ਬਣ ਜਾਂਦਾ ਹੈ। ਜੇ ਉਹੀ ਪਾਣੀ ਕਿਨਾਰਿਆਂ ਤੋਂ ਬਾਹਰ ਆ ਜੇ ਤੇ ਤਬਾਹੀ ਬਣ ਜਾਂਦਾ ਹੈ। ਜੇ ਉਹੀ ਪਾਣੀ ਅੱਖਾਂ ਤੋਂ ਨਿਕਲੇ ਤੇ ਹੰਝੂ ਬਣ ਜਾਂਦਾ ਹੈ। ਜੇ ਉਹੀ ਪਾਣੀ ਜਿਸਮ ਤੋਂ ਨਿਕਲੇ ਤੇ ਪਸੀਨਾ ਬਣ ਜਾਂਦਾ ਹੈ। ਜੇ ਉਹੀ ਪਾਣੀ ਭੱਠੀ ਤੋਂ ਨਿਕਲੇ ਤੇ ਸ਼ਰਾਬ ਬਣ ਜਾਂਦਾ ਹੈ। ਜੇ ਉਹੀ ਪਾਣੀ ਖੰਡੇ ਬਾਟੇ ਦੇ ਪੌਲ ਵਿੱਚੋਂ ਨਿਕਲੇ ਤੇ ਸੰਗਤ ਜੀ, ਚਿੜੀਆਂ ਤੋਂ ਬਾਜ ਤੁੜਾਉਣ ਵਾਲਾ ਅੰਮ੍ਰਿਤ ਬਣ ਜਾਂਦਾ।